ਪੂਸਾ ਬਾਸਮਤੀ ਅਠਾਰਾਂ ਸੰਤਾਲੀ ਪਿਛਲੇ ਸਾਲ ਪੰਜਾਬ ਹਰਿਆਣੇ ਦੇ ਵਿੱਚ ਕਾਫੀ ਵੱਡੇ ਏਰੀਏ ਦੇ ਵਿੱਚ ਲੱਗੀ। ਵਿੱਚ ਕਿਸਾਨ ਭਰਾਵਾਂ ਨੇ ਇਸ ਕਿਸਮ ਦੀ ਪਨੀਰੀ ਨੂੰ ਵੀ ਵਾਹਿਆ ਅਤੇ ਵਿੱਚ ਕਿਸਾਨ ਭਰਾਵਾਂ ਨੇ ਇਸ ਕਿਸਮ ਦਾ ਰੇਟ ਵੀ ਮਾੜਾ ਮਿਲਿਆ ਅਤੇ ਕਾਫੀ ਪ੍ਰੋਬਲਮਾਂ ਆਈਆਂ। ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਪੂਰਾ ਦੇਖਿਓ। ਅਤੇ ਜਿਹੜੇ ਕਿਸਾਨ ਭਰਾਵਾਂ ਦੇ ਓਰੀਜਨਲ ਬੀਜ ਲੱਗਿਆ ਸੀ ਕਿਸੇ ਵਧੀਆ ਕਿਸਾਨ ਦੇ ਕੋਲੋਂ ਜਾਂ ਯੂਨੀਵਰਸਿਟੀ ਦੇ ਵਿੱਚੋਂ ਬੀਜ ਮਿਲਿਆ, ਅਤੇ ਕਮੈਂਟ ਵੀ ਕਰਿਓ ਵੀ ਤੁਹਾਡੇ ਵੈਰਾਈਟੀ ਕਿਸ ਤਰ੍ਹਾਂ ਰਹੀ, ਕਿਉਂਕਿ ਮੈਂ ਆਪਣੇ ਖੇਤ ਦੇ ਵਿੱਚ ਪਿਛਲੇ ਸਾਲ ਦੋ ਏਕੜ ਲਾਏ ਸੀ। ਸਰਬਜੀਤ ਸਿੰਘ ਮੌੜ ਕਲਾਂ ਤੋਂ ਸੀ ਬਾਈ, ਉਹਦੇ ਕੋਲ ਜਿਹੜਾ ਆਪਾਂ ਨੇ ਸੀਡ ਲਿਆ ਸੀ। ਵੈਰਾਈਟੀ ਕਿਸ ਤਰ੍ਹਾਂ ਰਹੀ, ਉਹਦੇ ਪਰਫੋਰਮੈਂਸ ਕਿਸ ਤਰ੍ਹਾਂ ਰਹੀ, ਮੈਂ ਇਸ ਸਾਲ ਲਾ ਰਿਹਾ ਜਾਂ ਨਾ ਲਾ, ਉਹਦੇ ਬਾਰੇ ਵੀ ਤੁਹਾਨੂੰ ਦੱਸੂਗਾ। ਪਰ ਵੀਡੀਓ ਨੂੰ ਪੂਰਾ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਹਿਲੀ ਗੱਲ ਤਾਂ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਸੋਲਾਂ ਬਾਨਵੇਂ ਜਾਂ ਪੰਦਰਾਂ ਸੌ ਨੌ ਕਹਿ ਰਹੇ ਹੋ, ਤੁਸੀਂ ਉਹਨੂੰ ਜੇ ਤੁਸੀਂ ਅਗੇਤੀ ਵੀ ਲਾ ਲਓਗੇ, ਤੁਹਾਡੇ ਹੋ ਸਕਦਾ ਉਹ ਕ- ਕਿਸਮ ਕਾਮਯਾਬ ਹੋ ਜੇ। ਇਸ ਕਿਸਮ ਨੂੰ ਤੁਸੀਂ ਅਗੇਤਾ ਨਹੀਂ ਲਾਉਣਾ। ਪਿਛਲੇ ਸਾਲ ਵਿੱਚ ਕਿਸਾਨ ਭਰਾਵਾਂ ਨੇ ਕੀ ਕੀਤਾ ਸੀ, ਮਈ ਦੇ ਵਿੱਚ ਪਨੀਰੀਆਂ ਬੀਜ ਲਈਆਂ, ਵੀ ਹੋਇਆ ਵੀ ਚੱਲ ਆਪਾਂ ਵੀਹ ਪੱਚੀ ਜੂਨ ਦੇ ਵਿੱਚ ਲਾ ਲਾਂਗੇ, ਪਹਿਲਾਂ ਲਾ ਲਾਂਗੇ, ਪਹਿਲਾਂ ਵੱਢ ਲਾਂਗੇ, ਵੀ ਇਹਦੇ ਵਿੱਚ ਆਲੂ ਵਗੈਰਾ ਬੀਜ ਦਿਆਂਗੇ। ਜਿੱਥੇ ਤੁਸੀਂ ਮਈ ਦੇ ਵਿੱਚ ਪਨੀਰੀ ਬੀਜ ਲਈ, ਜੂਨ ਦੇ ਵਿੱਚ ਲਾਉਣ ਲੱਗ ਗਏ, ਇਹ ਸਮਝ ਲਓ ਤੁਹਾਡੇ ਕਿਸਮ ਇਹ ਹੋਣੀ ਨਹੀਂ। ਪਿਛਲੇ ਸਾਲ ਕਿਸਾਨਾਂ ਦੇ ਝੰਡੇ ਰੋਗ ਦੀ ਪ੍ਰੋਬਲਮ ਪਨੀਰੀ ਦੇ ਵਿੱਚ ਇਸ ਕਰਕੇ ਆਈ ਸੀ, ਕਿਉਂਕਿ ਇਸ ਕਿਸਮ ਦੀ ਜਿਹੜੀ ਪਨੀਰੀ ਆ, ਇਹ ਵੀਹ ਪੱਚੀ ਜੂਨ ਦੇ ਲਗਭਗ ਤਾਂ ਇਹਦੀ ਪਨੀਰੀ ਦਾ ਛਿੱਟਾ ਦੇਣਾ ਪੈਂਦਾ ਆਪਾਂ ਨੂੰ। ਵੀਹ ਪੱਚੀ ਜੁਲਾਈ, ਤੀਹ ਜੁਲਾਈ ਤੱਕ ਇਹਦੀ ਟਰਾਂਸਪਲਾਂਟਿੰਗ ਕਰਨੀ ਪੈਂਦੀ ਆ। ਜੇ ਪੰਦਰਾਂ ਜੁਲਾਈ ਤੋਂ ਲੈ ਕੇ ਤੀਹ ਜੁਲਾਈ ਤੱਕ ਇਹਦੀ ਟਰਾਂਸਪਲਾਂਟਿੰਗ ਤੁਸੀਂ ਕਰੋਗੇ, ਤੁਹਾਡੇ ਕੋਈ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਮੇਰਾ ਇਹ ਖੁਦ ਦਾ ਪਲਾਟ ਹੈਗਾ। ਮੈਂ ਮੱਕੀ ਵਾਲੇ ਏਰੀਏ ਵਿੱਚ ਅਠਾਈ ਜੁਲਾਈ ਨੂੰ ਪਿਛਲੇ ਸਾਲ ਇਹ ਲਾਈ ਸੀ ਅਤੇ ਜਮਾਂ ਪਿੱਛੋਂ ਜਾ ਕੇ ਵੱਢੀ ਸੀ, ਰੇਟ ਵੀ ਬੜਾ ਸੋਹਣਾ ਮਿਲਿਆ। ਦੂਸਰੀ ਗੱਲ, ਇਸ ਵੈਰਾਈਟੀ ਦਾ ਪੱਤਾ ਜਿਹੜਾ ਐਂਡ ਤੱਕ ਹਰਾ ਭਰਾ ਰਹਿਣਾ ਅਤੇ ਕੋਈ ਝੰਡੇ ਰੋਗ ਦੀ ਸਮੱਸਿਆ ਨਹੀਂ ਆਈ। ਇਕੱਲਾ ਆਪਾਂ ਨੇ ਬਾਰਾਂ ਤਰੇਹਠ ਜਿਹੜਾ ਵਰਤਿਆ ਸੀਗਾ। ਹਾਂ, ਜਦੋਂ ਤੁਸੀਂ ਇਹਦੀ ਪਨੀਰੀ ਤਿਆਰ ਕਰਨੀ ਹੈ, ਇਹਦੇ ਵਿੱਚ ਤੁਸੀਂ ਜਿਹੜਾ ਆਪਾਂ ਬਾਰਾਂ ਤਰੇਹਠ, ਕਾਰਬਨਜੈਮ ਜਾਂ ਮਥੈਲ, ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਦੇ ਨਾਲ ਤੁਸੀਂ ਇਹਦਾ ਬੀਜ ਦਾ ਸੀਡ ਟਰੀਟਮੈਂਟ ਕਰ ਲਓ। ਜਦੋਂ ਤੁਸੀਂ ਪਨੀਰੀ ਬੀਜਣਾ, ਦੋ ਤਿੰਨ ਘੰਟੇ ਕਾਰਬਨਜੈਮ, ਮਥੈਲ ਜਾਂ ਬਾਰਾਂ ਤਰੇਹਠ ਦੇ ਵਿੱਚ ਤੁਸੀਂ ਇਹਨੂੰ ਭਿਉਂ ਕੇ ਰੱਖ ਦਿਓ। ਭਿਉਣ ਤੋਂ ਬਾਅਦ ਤੁਸੀਂ ਪੰਜ ਛੇ ਘੰਟਿਆਂ ਬਾਅਦ ਬੀਜ ਨੂੰ ਅਲੱਗ ਕਰ ਦਿਓ, ਪਾਣੀ ਨੂੰ ਅਲੱਗ ਕਰ ਦਿਓ। ਸ਼ਾਮ ਦੇ ਵੇਲੇ ਤੁਸੀਂ ਜਿਹੜਾ ਇਹਦਾ ਛਿੱਟਾ ਦੇ ਦਿਓ। ਜਰਮੀਨੇਸ਼ਨ ਸਭ ਤੋਂ ਪਹਿਲਾਂ ਹੁੰਦਾ ਅਠਾਰਾਂ ਸੰਤਾਲੀ ਦਾ। ਮੇਰੇ ਵੀਹ ਬਾਈ ਦਿਨਾਂ ਦੇ ਵਿੱਚ ਪਨੀਰੀ ਜਿਹੜੀ ਤਿਆਰ ਹੋ ਗਈ ਸੀ, ਮੱਕੀ ਵਾਲੇ ਵਾਹਣ ਦੇ ਵਿੱਚ ਲਾਈ ਸੀ, ਵੀਹ ਬਾਈ ਦਿਨਾਂ ਬਾਅਦ ਇਹਦੀ ਪਨੀਰੀ ਦੀ ਟਰਾਂਸਪਲਾਂਟਿੰਗ ਹੋ ਗਈ ਸੀ। ਹੁਣ ਵਿੱਚ ਕਿਸਾਨ ਭਰਾਵਾਂ ਨੇ ਜੂਨ ਜੂਨ ਵਾਲੀ ਪਨੀਰੀ ਵਾਹੀ ਸੀ। ਕਿਉਂ ਵਾਹੀ ਸੀ? ਉਹਨਾਂ ਨੂੰ ਇਹ ਸੀ ਯਾਰ ਵੀ ਆਪਾਂ ਮਈ ਦੇ ਵਿੱਚ ਪਨੀਰੀ ਬੀਜ ਲਈ, ਜੂਨ ਦੇ ਵਿੱਚ ਇਹਦੀ ਟਰਾਂਸਪਲਾਂਟਿੰਗ ਕਰ ਦਿਆਂਗੇ।
ਪਨੀਰ ਝੋਨਾ ਲਾਉਣ ਤੋਂ ਪਹਿਲਾਂ ਇੱਕ ਕਿਸਾਨ ਨੇ ਪਿਛਲੀ ਵਾਰ ਪੰਦਰਾਂ ਸੋਲਾਂ ਜੂਨ ਦੀ ਵੀਡੀਓ ਪਾਈ, ਉਹਦੇ ਉਹਨੇ ਝੋਨਾ ਲਾਉਣਾ ਸੀਗਾ। ਕਿਸਾਨ ਕਹਿੰਦਾ ਬਾਈ ਮੈਨੂੰ ਤਾਂ ਲੁੱਟ ਲਿਆ ਅਠਾਰਾਂ ਸੰਤਾਲੀ ਨੇ, ਯੂਟਿਊਬਰਾਂ ਨੇ ਲੁੱਟ ਲਿਆ। ਬਾਈ ਜਿਹੜੇ ਯੂਟਿਊਬਰ ਬੈਠੇ ਆ, ਖੇਤੀਬਾੜੀ ਵਾਲਿਆਂ ਦੀ ਗੱਲ ਕਰੋ ਜਿਹੜੇ ਖੇਤੀਬਾੜੀ ਪ੍ਰਤੀ ਗੱਲਾਂ ਬਾਤਾਂ ਕਰਦੇ ਨੇ। ਕਿਸੇ ਇੱਕ ਦੀ ਗੱਲ ਸੁਣ ਲਈ, ਜੇ ਕਿਸੇ ਨੇ ਇੱਕ ਨੇ ਇਹ ਕਿਹਾ ਹੋਵੇ ਵੀ ਇਹ ਜੂਨ ਦੇ ਵਿੱਚ ਲੱਗਣ ਵਾਲੀ ਕਿਸਮ ਹੈ। ਕਿਉਂਕਿ ਮੇਰੇ ਕੋਲੇ ਦੋ ਕਿਸਾਨ ਸੀਗੇ, ਇੱਕ ਹਰਪ੍ਰੀਤ ਸਿੰਘ ਆ, ਇੱਕ ਜਗਤਾਰ ਭੁੱਲਰ ਸੀ। ਉਹਨਾਂ ਦੇ ਵੀ ਤੁਸੀਂ ਵੀਡੀਓ ਦੇਖ ਲਓ, ਉਹਨਾਂ ਕਿਸਾਨਾਂ ਨੇ ਵੀ ਕਿਹਾ ਹੋਇਆ ਵੀ ਇਹ ਕਿਸਮ ਜੂਨ ਦੇ ਵਿੱਚ ਲਾਉਣ ਵਾਲੀ ਨਹੀਂ, ਇਹ ਪੰਦਰਾਂ ਜੁਲਾਈ ਤੋਂ ਤੀਹ ਜੁਲਾਈ ਤੱਕ ਲਾਉਣ ਵਾਲੀ ਕਿਸਮ ਹੈ। ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਦੇ ਨਾਲ ਇਹਦਾ ਕੋਈ ਮੇਲ ਨਹੀਂ ਹੈਗਾ। ਕੱਲ੍ਹ ਨੂੰ ਵਿੱਚ ਕਿਸਾਨ ਭਰਾਵਾਂ ਨੇ ਲਾ ਵੀ ਲਈ, ਕਹਿਣ ਲੱਗ ਗਏ ਬਈ ਇਹਨੇ ਅਸੀਂ ਮਾਰ ਤੇ, ਇਹਦਾ ਰੇਟ ਨਹੀਂ, ਇਹਦਾ ਆਹ ਨਹੀਂ, ਇਹਦਾ ਉਹ ਨਹੀਂ। ਪਿਛਲੇ ਸਾਲ ਸੋਲਾਂ ਸੌ ਬਾਨਵੇਂ ਅਤੇ ਪੰਦਰਾਂ ਸੌ ਨੌ ਦਾ ਰੇਟ ਪਹਿਲੀ ਦੇ ਵਿੱਚ ਕਾਫੀ ਸੀਗਾ। ਮੈਂ ਪਿੱਛੋਂ ਵੇਚੀ, ਜਿਹੜੇ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਥੋੜ੍ਹਾ ਜਿਹਾ ਪਿੱਛੋਂ ਜਾ ਕੇ ਦਸ ਪੰਦਰਾਂ ਦਿਨ ਘਰੇ ਰੱਖ ਕੇ ਵੇਚੀ, ਉਹਨਾਂ ਕਿਸਾਨਾਂ ਦਾ ਪੈਂਤੀ ਪੈਂਤੀ ਛੱਤੀ ਛੱਤੀ ਸੌ ਰੁਪਏ ਜਿਹੜਾ ਰੇਟ ਲੱਗਿਆ। ਇਸ ਸਾਲ ਰੇਟ ਜੇ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਦਾ ਆਉਂਦਾ ਤਾਂ ਇਸ ਦਾ ਰੇਟ ਵੀ ਆਉਣਾ, ਕਿਉਂਕਿ ਪਿਛਲੇ ਸਾਲ ਇਹ ਨਵੀਂ ਕਿਸਮ ਸੀ। ਵਪਾਰੀ ਵੀ ਉਲਝਿਆ ਹੋਇਆ ਸੀਗਾ ਯਾਰ ਵੀ ਕੀ ਪਤਾ ਇਹਦੇ ਦਾਣੇ ਦੇ ਵਿੱਚ ਸਮੈਲ ਹੋਣੀ ਹੈ ਜਾਂ ਨਾ ਹੋਣੀ ਹੈ ਜਾਂ ਕੀ ਗੱਲਬਾਤ ਹੋਣੀ ਹੈ, ਕਿਉਂਕਿ ਵੈਸੇ ਤਾਂ ਜਿਹੜੀ ਚੌਦਾਂ ਸੌ ਇੱਕ ਮੁੱਛਲ ਹੁੰਦੀ ਹੈ, ਅਠਾਰਾਂ ਸੌ ਅੱਸੀ, ਉਹਦੇ ਵਿੱਚ ਸਮੈਲ ਹੁੰਦੀ, ਇਹਦੇ ਵਿੱਚ ਬਹੁਤ ਘੱਟ ਸਮੈਲ ਹੁੰਦੀ ਹੈ। ਇੰਨੀ ਆਪਾਂ ਇਹਦੀ ਪਰਖ ਨਹੀਂ ਕਰ ਸਕਦੇ, ਕਿਉਂਕਿ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਹੈ ਇੱਕ ਜਾਤ ਦੀਆਂ ਕਿਸਮਾਂ ਨੇ, ਪਰ ਪੰ ਸੋਲਾਂ ਬਾਨਵੇਂ ਅਤੇ ਪੰਦਰਾਂ ਸੌ ਨੌ ਦੇ ਨਾਲੋਂ ਇਹ ਵੈਰਾਈਟੀ ਦੇ ਵਿੱਚ ਫਰਕ ਹੈ। ਪੱਤਾ ਹਰਾ ਭਰਾ ਰਹਿੰਦਾ। ਪੂਸਾ ਦਿੱਲੀ ਵਾਲਿਆਂ ਦੀ ਇਹ ਜਿਹੜੀ ਕਿਸਮ ਹੈਗੀ ਸਭ ਨੂੰ ਪਤਾ ਹੈ, ਅਤੇ ਐਂਡ ਤੱਕ ਝੋਨਾ ਤੁਹਾਡਾ ਪੱਕ ਜੂ, ਪਰ ਜਿਹੜੀ ਇਹ ਕਿਸਮ ਹੈ ਜਮਾਂ ਬਿਲਕੁਲ ਹਰੀ ਭਰੀ ਰਹਿਣੀ ਹੈ। ਦੋ ਤੋਂ ਢਾਈ ਗੱਟੇ ਆਪਾਂ ਨੇ ਜਿਹੜੇ ਇਹਦੇ ਵਿੱਚ ਯੂਰੀਆ ਦੇ ਪਾਏ ਸੀ, ਇੱਕ ਦੋ ਸਪਰੇਹਾਂ ਕੀਤੀਆਂ ਸੀ, ਕਿਉਂਕਿ ਇੱਕ ਸਪਰੇਅ ਸੁੰਡੀ ਵਾਲੀ ਉਦੋਂ ਕੀਤੀ ਜਦੋਂ ਪਿਛਲੇ ਸਾਲ ਇਹ ਪੱਚੀ ਤੀਹ ਦਿਨ ਦੀ ਕਿਸਮ ਸੀਗੀ, ਜਦੋਂ ਪੱਤਾ ਲਵੇਟ ਦਾ ਸਭ ਤੋਂ ਭਿਆਨਕ ਅਟੈਕ ਆਇਆ ਸੀ ਪਿਛਲੇ ਸਾਲ। ਵੱਡੀਆਂ ਵੱਡੀਆਂ ਕੰਪਨੀਆਂ, ਵੱਡੀਆਂ ਵੱਡੀਆਂ ਦਵਾਈਆਂ ਦੇ ਜਿਹੜੇ ਹੱਥ ਖੜ੍ਹੇ ਹੋ ਗਏ ਸੀਗੇ। ਉਸ ਟਾਈਮ ਆਪਾਂ ਇੱਕ ਸਪਰੇਅ ਦੇ ਉੱਪਰ ਜਿਹੜੀ ਕੀਤੀ ਸੀਗੀ। ਹਾਂ, ਇੱਕ ਕਿਸਮ ਨੂੰ ਤੁਸੀਂ ਸੰਘਣਾ ਜਿੰਨਾ ਹੋ ਸਕੇ ਸੰਘਣਾ ਲਾਓ, ਪੈਰਾਂ ਦੀ ਛਿੱਦੀ ਨਾ ਲਾਓ, ਕਿਉਂਕਿ ਬੂਝਾ ਵਾਲਾ ਨਹੀਂ ਮਾਰਦੀ ਹੈਗੀ। ਦਾਣੇ ਦੀ ਸ਼ਾਈਨਿੰਗ ਬਹੁਤ ਵਧੀਆ, ਪੱਤਾ ਜਮ੍ਹਾਂ ਐਨ ਹਰਾ ਭਰਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਿਛਲੇ ਸਾਲ ਮੈਂ ਮੱਕੀ ਵਾਲੇ ਏਰੀਏ ਦੇ ਵਿੱਚ ਲਾਈ ਸੀ। ਪੰਜ ਤੋਂ ਛੇ ਕਿਲੋ ਸੀਡ ਦੇ ਨਾਲ ਇੱਕ ਕਿੱਲੇ ਦਾ ਬੀਜ ਤੁਸੀਂ ਤਿਆਰ ਕਰ ਸਕਦੇ ਹੋ। ਜੇ ਤੁਸੀਂ ਇਹ ਕਾਰਬਨਡਾਈਜ਼ਮ ਮਿਥਾਈਲ ਬਾਰਾਂ ਤਰੇਹਠ ਦਾ ਛਿੱਟਾ ਨਹੀਂ ਦੇਣਾ, ਤਾਂ ਅੱਗੇ ਜਾ ਕੇ ਤੁਸੀਂ ਕੀ ਕਰਨਾ, ਸੁਡੋਮੋਨਾਸ ਦਾ ਮਲਟੀਪਲਾਈ ਕਰਨਾ ਗੁੜ ਦੇ ਨਾਲ। ਉਹਦੀ ਪ੍ਰੋਪਰ ਵੀਡੀਓ ਪਿਛਲੇ ਸਾਲ ਵੀ ਬਣਾ ਕੇ ਪਾਈ ਸੀ ਅਤੇ ਇਸ ਸਾਲ ਵੀ ਦੋ ਚਾਰ ਦਿਨਾਂ ਦੇ ਵਿੱਚ ਸੁਡੋਮੋਨਾਸ ਦਾ, ਲਿਕੁਇਡ ਦਾ ਜਾਂ ਜਿਹੜਾ ਪੈਕਟਾਂ ਦੇ ਵਿੱਚ ਆਉਂਦਾ, ਉਹਦਾ ਗੁੜ ਦੇ ਨਾਲ ਮਲਟੀਪਲਾਈ ਕਿਸ ਤਰ੍ਹਾਂ ਕਰਨਾ, ਜਿਹੜੀ ਮਰਜ਼ੀ ਬਾਸਮਤੀ ਦੇ ਵਿੱਚ ਪਾ ਲਓ, ਤੁਹਾਡੇ ਜਿਹੜਾ ਉਹਦਾ ਝੰਡਾ ਰੋਗ ਨਹੀਂ ਆਉਣਾ। ਉਹਦੀ ਪ੍ਰੋਪਰ ਵੀਡੀਓ ਪਿਛਲੇ ਸਾਲ ਬਾਈ ਹਰਪ੍ਰੀਤ ਸਿੰਘ ਕਮਾਲਪੁਰ ਦੇ ਖੇਤ ਵਿੱਚ ਵੀ ਜਾ ਕੇ ਬਣਾਈ ਸੀ ਅਤੇ ਉਹਦੀ ਵੀਡੀਓ ਤੁਹਾਨੂੰ ਆਪਾਂ ਪੂਰੇ ਚੰਗੇ ਪ੍ਰੋਪਰ ਤਰੀਕੇ ਦੇ ਨਾਲ ਦੱਸਾਂਗੇ ਵੀ ਕੀ ਕੀ ਉਹਦੇ ਵਿੱਚ ਲੱਗਦਾ। ਅੱਜ ਅਠਾਰਾਂ ਸੰਤਾਲੀ ਬਾਰੇ ਦੱਸਣਾ ਸੀ। ਵਿੱਚ ਕਿਸਾਨ ਭਰਾ ਕਹਿ ਦਿੰਦੇ ਆ ਯਾਰ ਵੀ ਅਸੀਂ ਅਠਾਰਾਂ ਸੰਤਾਲੀ ਲਾ ਲਈ ਵੀ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਤਾਂ ਬਾਹਲੀ ਵਧੀਆ, ਦਿਨ ਘੱਟ ਲੈਂਦੀ ਹੈ, ਰੇਟ ਵਧੀਆ ਆ ਗਿਆ। ਕਿਉਂਕਿ ਇੱਕ ਝਾੜ ਮਿਲਣਾ ਇੱਕ ਰੇਟ ਮਿਲਣਾ ਉਹ ਆਪਣੀ ਕਿਸਮਤ ਆ। ਪਿਛਲੇ ਸਾਲ ਵਿੱਚ ਕਿਸਾਨ ਭਰਾ ਬਈ ਪੱਚੀ ਸੌ ਤੋਂ ਛੱਬੀ ਸੌ, ਸਤਾਈ ਸੌ ਤੱਕ ਵੀ ਵੇਚੇ ਗਏ ਨੇ, ਵਿੱਚ ਕਿਸਾਨ ਭਰਾ ਪੈਂਤੀ ਛੱਤੀ ਸੌ ਨੂੰ ਵੇਚੇ ਗਏ ਨੇ, ਵਿੱਚ ਕਿਸਾਨ ਭਰਾਵਾਂ ਦੇ ਸੱਠ ਪੈਂਹਠ ਹਜ਼ਾਰ ਨੂੰ ਕਿੱਲਾ ਪਿਆ, ਵਿੱਚ ਕਿਸਾਨ ਭਰਾਵਾਂ ਦੇ ਪਿੱਛੋਂ ਜਾ ਕੇ ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ, ਲੱਖ ਲੱਖ ਰੁਪਏ ਤੱਕ ਵੀ ਹੋਊਗੀ। ਇਹਨਾਂ ਚੀਜ਼ਾਂ ਨੂੰ ਬਾਹਲਾ ਆਪਾਂ ਹਊਆ ਨਾ ਬਣਾਇਆ ਕਰੋ ਵੀ ਬਾਈ ਇਹ ਕਿਸਮ ਲਾ ਲਈ ਅਸੀਂ ਫੇਲ ਹੋ ਗਏ, ਅਸੀਂ ਉਹ ਕਿਸਮ ਲਾਉਣੀ ਸੀ ਪਾਸ ਹੋ ਜਾਂਦੇ। ਜਿਹੜਾ ਕਿਸਮ ਦੇ ਵਿੱਚ ਮਿਲਣਾ ਉਹੀ ਮਿਲਣਾ। ਵੱਡੀ ਗੱਲ ਹੁੰਦੀ ਹੈ ਕੇਰ ਦੀ, ਆਪਾਂ ਨੂੰ ਕੇਰ ਚੰਗਾ ਮਿਲ ਜੇ, ਬਿਮਾਰੀ ਤੋਂ ਰਾਹਤ ਮਿਲ ਜੇ, ਰੇਟ ਤਾਂ ਵਪਾਰੀ ਦਾ ਪਤਾ ਹੀ ਨਹੀਂ ਰਾਤੋਂ ਰਾਤ ਕਿੱਥੇ ਕੁ ਤੱਕ ਜਿਹੜਾ ਰੇਟ ਵੱਧ ਜੇ। ਅਤੇ ਤੁਸੀਂ ਬਸ ਇਸ ਕਿਸਮ ਨੂੰ ਲਾਉਣਾ ਤਾਂ ਮੂੰਗੀ ਅਤੇ ਮੱਕੀ ਵਾਲੇ ਏਰੀਏ ਦੇ ਵਿੱਚ ਲਾਓ, ਜ਼ਿਆਦਾ ਇਹਨੂੰ ਪੈਲੀਆਂ ਦੇ ਵਿੱਚ ਲਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਪੈਲੀਆਂ ਦੇ ਵਿੱਚ ਲਾ ਲਿਆ ਤਾਂ ਸਮਝ ਲਓ ਇਸ ਕਿਸਮ ਤੋਂ ਤੁਸੀਂ ਹੱਥ ਧਵਾਓਗੇ। ਪਿਛਲੇ ਸਾਲ ਕਾਫੀ ਫਰਮਾਂ ਤੋਂ ਬੀਜ ਆਇਆ, ਐਵੇਂ ਫਰਮਾਂ ਨੂੰ ਬਦਨਾਮ ਕਰੀਏ ਬਾਈ ਇਸ ਇਹਨਾਂ ਨੇ ਸਾਨੂੰ ਬੀਜਾਂ ਨੇ ਲੁੱਟ ਲਿਆ, ਸਾਡੇ ਝੰਡਾ ਰੋਗ ਆ ਗਿਆ। ਕਿਉਂਕਿ ਜਿਹੜੀ ਅਠਾਰਾਂ ਸੰਤਾਲੀ ਹੈ ਗਰਮੀ ਦੇ ਵਿੱਚ ਲਾਉਣ ਵਾਲੀ ਨਹੀਂ। ਘੱਟੋ ਘੱਟ ਵੀਹ ਪੱਚੀ ਜੂਨ ਦੇ ਲਗਭਗ ਪਨੀਰੀ ਦਾ ਛਿੱਟਾ ਦੇਣ ਦਾ ਮਨ ਬਣਾਓ। ਪੰਦਰਾਂ ਜੁਲਾਈ ਤੋਂ ਲੈ ਕੇ ਤੀਹ ਜੁਲਾਈ ਤੱਕ, ਅਗਸਤ ਦੇ ਪਹਿਲੇ ਹਫ਼ਤੇ ਤੱਕ ਵੀ ਲਾ ਲਓਗੇ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਹਿਣ ਦਾ ਭਾਵ ਵੀ ਆ ਜੂਨ 'ਚ ਲਾਉਣ ਦਾ ਪੰਗਾ ਨਾ ਲਓ। ਜੇ ਜੂਨ 'ਚ ਲਾਉਣ ਦਾ ਪੰਗਾ ਲੈ ਲਿਆ ਫਿਰ ਸਮਝ ਲਓ ਵਾਹੁਣ ਦੇ ਲਈ ਤਿਆਰ ਰਹੋ, ਉਹ ਹੋਰ ਕਿਸਮ ਨਾਲ ਹੀ ਬੀਜ ਲਿਓ। ਅਤੇ ਆਪਾਂ ਕਿਸਮ ਲਾਈ, ਦੇਖੀ, ਪਰਖੀ, ਕਿਉਂਕਿ ਜ਼ਮੀਨਾਂ ਨੂੰ ਪਿਛਲੇ ਸਾਲ ਇਹ ਕਿਸਮ ਪਰਖਣ ਆਈ ਸੀ, ਪਰਖ ਕੇ ਗਈ ਹੈ, ਹੁਣ ਕਾਫੀ ਵੱਡਾ ਇਹ।